ਸਤਿ ਸ਼੍ਰੀ ਅਕਾਲ ਦੋਸਤੋ। ਮਿਰਚ ਜਿਵੇਂ ਅੱਜ ਤਰੀਕ ਇਹ 22 ਤਰੀਕ ਹੋ ਚੁੱਕੀ ਹੈ, ਵੀਡੀਓ 21 ਤਰੀਕ ਦੀ ਹੈ। ਜਿਵੇਂ ਬਹੁਤ ਗਰਮੀ ਦੇ ਕਾਰਨ ਵੀ ਮਿਰਚ ਬਹੁਤ ਜ਼ਿਆਦਾ ਸੋਹਣੀ ਖੜੀ ਹੋਈ ਹੈ। ਇਹ ਗਰਮੀ ਖੜਨ ਦਾ ਮੇਨ ਕਾਰਨ ਕੀ ਹੈ? ਜਿਹੜੇ ਚੰਗੇ ਆਪਾਂ ਪੈਸਟੀਸਾਈਡ ਵਰਤਦੇ ਹਾਂ, ਉਹਨਾਂ ਦਾ ਬਹੁਤ ਵੱਡਾ ਅੰਤਰ ਹੈ। ਹੁਣ ਇਸ 'ਤੇ ਜਿਹੜੇ ਆਪਣੇ ਕੈਲਸ਼ੀਅਮ ਦੇ ਬੋਰਨ ਲਗਾਤਾਰ ਜਿਹੜੇ ਬੋਲ ਕੈਮ ਦੀ ਮੈਂ ਗੱਲ ਕਰਦਾ ਹੁੰਦਾ, ਮੈਡ ਇਨ USA ਦੇ ਹੈ, ਉਹ ਇਹ 'ਤੇ ਚੱਲ ਰਹੇ ਆ ਔਰ ਰਿਜ਼ਲਟ ਬਹੁਤ ਉਹਨਾਂ ਦੇ ਪਿਆਰੇ ਆ। ਹੁਣ ਫਰੂਟ ਨੇ ਵੀ ਮਤਲਬ ਕਿ ਮਿਰਚ ਨੂੰ ਪੂਰੀ ਜਾਨ 'ਤੇ ਲਾਇਆ ਹੋਇਆ ਅਤੇ ਇਹਦੇ ਵਿੱਚ ਆਪਾਂ ਜਿਹੜੀ ਖੁਰਾਕ ਹੈ ਉਹ ਪਹਿਲਾਂ ਦੱਸਿਆ ਕਿ ਉਹ ਪਵਾਤੀ ਸੀਗੀ, ਜਿਵੇਂ DAP ਸੀਗਾ, ਪੋਲੀਸਲਫੇਟ ਸੀਗਾ ਅਤੇ ਨਾਲ ਕੈਲਸ਼ੀਅਮ ਸੀ 25 ਕਿਲੋ, ਉਹ ਵੀ ਗੱਟਾ ਇਹਨੂੰ ਦਵਾਤਾ ਸੀਗਾ ਮਿਰਚ ਨੂੰ ਅਤੇ ਪਰ ਮਿਰਚ ਬਹੁਤ ਜਵਾਨ ਖੜੀ ਹੋਈ ਹੈ। ਅਤੇ ਹੁਣ ਕਈ ਸਾਰੀ ਮਿਰਚਾਂ ਵਿੱਚ ਦਿੱਕਤ ਆਊਗੀ, ਪੱਤਾ ਜ਼ਿਆਦਾ ਇਕੱਠਾ ਹੋਊਗਾ। ਜਿੱਥੇ ਪੱਤੇ 'ਤੇ ਧੈੜੀਆਂ ਬਣ ਕੇ ਇਕੱਠੀਆਂ ਹੋਣੀਆਂ, ਉੱਥੇ ਤੁਸੀਂ 150 ਗ੍ਰਾਮ ਜਿਹੜੀ ਸੁੱਕੀ ਜ਼ਿੰਕ ਹੈ ਬੇਸ਼ੱਕ ਉਹ ਕਰ ਸਕਦੇ ਹੋ। ਸੁੱਕੀ ਜ਼ਿੰਕ ਤੁਸੀਂ 150 ਗ੍ਰਾਮ ਕਿੱਲੇ ਲੈ ਕੇ ਧਿਆਨ ਰੱਖੋ ਕਿ ਦੁਪਹਿਰ ਦੇ ਟਾਈਮ ਕਰਨੀ ਹੈ, ਬਿਲਕੁਲ ਗਰਮੀ ਦੇ ਵਿੱਚ ਕਰਨੀ ਹੈ, ਵੀ ਸੁਬਾਹ ਜਾਂ ਸ਼ਾਮ ਠੰਡੇ ਟਾਈਮ ਨਹੀਂ ਕਰਨੀ। ਅਤੇ ਬਾਕੀ ਜਿਹੜਾ ਪਾਣੀ ਹੈ ਤੁਸੀਂ ਜੇ ਇਹਨੂੰ ਦੇਣਾ ਲਗਾਤਾਰ, ਹੁਣ ਕਿਆਰੀਆਂ ਛੋਟੇ ਕਰਦੇ, ਬਾਹਲਾ ਭਰ ਕੇ ਪਾਣੀ ਨਾ ਜਾਵੇ, ਕਿਉਂਕਿ ਹੁਣ ਪ੍ਰੋਬਲਮ ਆ ਸਕਦੀ ਹੈ, ਬੂਟਾ ਵੀ ਜ਼ਿਆਦਾ ਲੰਮਾ ਹੈ ਅਤੇ ਹਵਾ ਤੇਜ਼ ਚੱਲ ਪੈਂਦੀ ਹੈ, ਕਈ ਵਾਰੀ ਆਪਾਂ ਨੁਕਸਾਨ ਨਾ ਹੋ ਜਾਵੇ, ਮਿਰਚ ਆਪਣੀ ਡਿੱਗ ਸਕਦੀ ਹੈ। ਅਤੇ ਇੱਕ ਜਿਹੜੀ ਹੋਰ ਮੇਨ ਸਭ ਤੋਂ ਮਹੱਤਵਪੂਰਨ ਜਾਣਕਾਰੀ ਹੈ ਵੀ ਤੁਸੀਂ ਜਿਹੜੀ ਯੂਰੀਆ ਦੇਣੀ ਆ ਉਹ ਇੱਕ ਗੱਟਾ ਹੀ ਕਿੱਲੇ ਹਿਸਾਬ ਨਾਲ ਦੇਣਾ। ਵਿੱਚ ਕੀ ਹੋਇਆ ਕਿ ਢਾਈ ਗੱਟੇ ਇਕੱਠੇ ਦੇ ਕੇ ਅਤੇ ਜਿਹੜੀ ਮਿਰਚ ਹੈ ਉਹ ਸੁੱਕਣੀ ਸਟਾਰਟ ਹੋ ਗਈ ਸੀ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਆ ਕਰੋ ਅਤੇ ਆਪਣਾ ਸਮਾਰਟ ਕਿਸਾਨ PB 31 channel ਤੁਸੀਂ ਸਬਸਕ੍ਰਾਈਬ ਕਰ ਲਓ। YouTube 'ਤੇ ਆਪਾਂ ਤੁਹਾਡੇ ਲਈ ਚੰਗੇ ਚੰਗੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਾਕੀ ਧੰਨਵਾਦ ਜਿਹੜੇ ਵੀਰ ਸੁਝਾਅ ਦਿੰਦੇ ਆ। ਇੱਕ ਵੀਰ ਨੇ ਕਿਹਾ ਸੀ ਤੁਹਾਡੀ ਸਮਝ ਘੱਟ ਆਉਂਦੀ ਹੈ ਬਾਈ, ਤੁਹਾਡਾ ਧੰਨਵਾਦ, ਸਿਰ ਮੱਥੇ ਤੁਹਾਡਾ ਕਿਹਾ।